ਧੀਆਂ ਦੀ ਮੇਲ ਪਾ ਦੌੜ ਵੀ ਮਾਵਾਂ ਤੱਕ ਹੁੰਦੀ ਹੈ। ਮਾਂ ਮਰੇ ਤੇ ਪੇਕੇ ਹੀ ਛੁੱਟਦੀ, ਮਾਂ ਮਰੇ ਤੇ ਪੇਕੇ ਛੁੱਟਦੀ, ਪਿਓ ਮਰੇ ਘਰ ਵਿਹਲਾ, ਭਾਈ ਮਰੇ ਤੇ ਬਾਂਹ ਭੱਜ ਜਾਂਦੀਆਂ, ਉਜੜ ਜਾਂਦਾ ਮੇਲਾ। ਕਿਉਂ ਇਹ ਟਾਈਮ ਇਹੋ ਜਿਹਾ ਸੀ ਕਿ ਜਿਹਦੇ ਵਿੱਚ ਬੜੇ ਬੜੇ ਪੀਰ, ਪੈਗੰਬਰ, ਔਲੀਏ ਸਭ ਨੂੰ ਜਾਣਾ ਪਿਆ। ਜਾਣਾ ਜ਼ਰੂਰ ਹੈ ਪਿਆਰੇ, ਰਹਿਣਾ ਜਹਾਨ ਹੈ, ਭੂਲੇ ਨਾ ਫਿਰੋ ਪਿਆਰੇ, ਸੁਫਨਾ ਜਹਾਨ ਹੈ। ਜਿਨ੍ਹਾਂ ਲੋਕਾਂ ਦਾ ਨਾਂ ਆ, ਇਹ ਨਹੀਂ ਕਿ ਜੇ ਭਾਵੇਂ ਇਹਨੂੰ ਕਹਵੇਂ ਭਾਵੇਂ ਬੱਚਾ ਵੀ ਸੀ, ਇਸ ਗੱਲ ਨੂੰ ਦੇਖਿਆ ਕਿ ਮੈਂ ਬਹੁਤ ਬਹੁਤ ਗਵੱਈਏ ਉਹ ਦੇਖੇ ਕਿ ਜਿਨ੍ਹਾਂ ਨੇ ਕਿ ਦੀਵੇ ਜਗਾ ਤੇ ਚਿਰਾਗ ਪਾ ਕੇ ਰੱਖ ਦੇਣਾ ਤੇ ਦੀਵੇ ਜਗਣੇ, ਇੰਨੇ ਲੋਕ ਇੰਨੇ ਕਦੇ ਉੱਥੇ ਵੀ ਇਕੱਠੇ ਨਹੀਂ ਸੀ ਹੁੰਦੇ। ਜਿਨ੍ਹਾਂ ਦੇ ਵਿੱਚ ਕੋਈ ਪਿਛਲੀ ਪੁਰਾਣੀ ਬੰਦਗੀ ਹੈ ਨਾ, ਉਸ ਬੰਦਗੀ ਦਾ ਮੁੱਲ ਪੈਂਦਾ, ਹੁਣ ਦੀ ਨਹੀਂ ਗੀ, ਪਿਛਲੀ ਬੰਦਗੀ ਦਾ, ਕਿ ਉਹਨਾਂ ਨੂੰ ਲੋਕੀ ਯਾਦ ਕਰਦੇ ਜੇ। ਫਿਰ ਐਸੀ ਕਰਨੀ ਕਰ ਚਲੋ ਹਮ ਹਾਂਸੇ ਜਗ ਰੋਈ। ਉਹ ਯਾਦ ਕਰਨ ਪਿਛਲੇ ਉਹ ਜਿਹੜੀ ਬੰਦਗੀ ਕੀਤੀ ਹੋਈ ਹੈ ਨਾ, ਹਜ਼ੂਰ ਤਾਂ ਲਿਖਦੇ ਸਨ ਬੜੇ ਆਰਫ ਲੋਕ, ਮੁੱਲ ਕਿਵੇਂ ਪੈਂਦਾ ਉਹ ਬੰਦਗੀ ਵਾਲੇ ਮਾਂ ਦੇ ਜ਼ਖਮੋਂ ਜੰਮਦੇ ਹੀ ਬੰਦਗੀ ਕਰਕੇ, ਤੇ ਤੇਰੀਆਂ ਯਾਦਾਂ ਸਹੀ, ਯਾਦਾਂ ਦੇ ਸਹਾਰੇ ਜੀ ਲਾਂਗੇ। ਉਹ ਯਾਦ ਰਹਿ ਜਾਂਦੀ ਹੈ। ਤੇ ਮਹਾਰਾਜ ਉਹਨਾਂ ਨੂੰ ਆਪਣੀ ਬੰਦਗੀ ਦੇ ਨਾਲ ਆਪ ਹੀ ਸੱਦ ਲੈਂਦੇ ਨੇ, ਉਹਨਾਂ ਨੂੰ ਵੀ ਬਹੁਤ ਪਿਆਰੇ ਲੱਗਦੇ ਨੇ। ਤੇ ਚਾਰ ਤਕਦੀਰ ਉਲਟਦੀ ਵੇ, ਤਕਦੀਰ ਜਿਸ ਦੇ ਸਿਰ ਤੇ ਤਾਜ ਰੱਖੇ, ਕਦਮ ਉਸ ਦੇ ਪ੍ਰਿਥਵੀ ਚੱਟਦੀ ਵੇ। ਦਿੱਤੀ ਜ਼ਹਿਰ ਤਕਦੀਰ ਨੇ ਹਸਨ ਤਾਈਂ, ਸੀਸ ਸ਼ਾਹ ਹੁਸੈਨ ਦਾ ਕੱਟਦੀ ਵੇ। ਵਾਰਸ ਨਬੀ ਦੇ ਦੰਦ ਸ਼ਹੀਦ ਹੋਇਆ, ਤਕਦੀਰ ਨਾ ਕਿਸੇ ਤੋਂ ਹਟਦੀ। ਸਭ ਨੂੰ ਜਾਣਾ ਪਿਆ ਹੈ। ਇਸ ਵਾਸਤੇ ਕਿ ਜੋ ਮਹਾਰਾਜ ਨੇ ਕੋਈ ਲਿਖਿਆ ਹੈ ਨਾ, ਉਹਦਾ ਭਾਣਾ ਜਿਹੜਾ ਮੰਨਣਾ ਪੈਂਦਾ ਹੈ। ਕਿ ਮੈਂ ਕਹਿੰਦਾ ਮਹਾਰਾਜ ਉਹਨਾਂ ਨੂੰ ਬਲ ਪਿੱਛੇ ਵੀ ਜੀਆਂ ਨੂੰ ਬੜਾ ਬਲ ਬਖਸ਼ੇ ਮਹਾਰਾਜ, ਤੇ ਉਹਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ ਬੱਚੇ ਨੂੰ। ਸਾਡੀ ਸਦਾ ਇਹ ਦੁਆ ਹੈ ਕਿ ਮਹਾਰਾਜ ਉਹਨੂੰ ਸਦਾ ਹੀ, ਲੋਕ ਮਰਨਗੇ ਨਹੀਂ, ਉਹ ਸਦਾ ਹੀ ਜਿੰਦਾ, ਜਦੋਂ ਵੀ ਨਾ ਕਰੋਗੇ ਜਾਂਦੇ ਨਹੀਂ ਉਹ। ਇਸ ਵਾਸਤੇ ਤੇ ਪਿਛਲੇ ਜੀ ਵੀ ਜਿਹੜੇ ਨੇ, ਮਾਤਾ ਹੈ, ਬੱਚੇ ਨੇ, ਤੇ ਮੈਂ ਕਹਿੰਦਾ ਉਹਨਾਂ ਨੂੰ ਵੀ ਮਹਾਰਾਜ ਨੂੰ ਕਹਿੰਦੇ ਨੇ ਵੀ ਆਪਣੇ ਨੂੰ ਕਿ ਬਲ ਬਖਸ਼ੇ। ਤੇ ਮਹਾਰਾਜ ਨੂੰ ਕਹਿੰਦੇ ਕਿਉਂ ਕਿ ਉਹਨੇ ਯਾਦਾਂ ਹੀ ਹੁੰਦੀਆਂ ਨੇ, ਤੂੰ ਨਹੀਂ ਤੇ ਤੇਰੀਆਂ ਯਾਦਾਂ ਸਹੀ।